Punjab ਦੇ ਵਿੱਚ ਇੱਕ ਦੌਰ ਆਇਆ ਸੀ ਜਦੋਂ ਦੇਸ਼ ਦੀ ਵੰਡ ਹੋਈ, ਤਾਂ ਦੂਸਰੇ ਪਾਸੇ ਉਹ ਦੌਰ ਹੋਇਆ ਜਦੋਂ ਚੁਰਾਸੀ ਦੇ ਦੰਗੇ ਹੋਏ, ਪਰ ਇਸ ਵਾਰ ਦੌਰ ਨਸ਼ੇ ਦਾ ਚੱਲਦਾ ਪਿਆ ਏ ਅਤੇ ਇਸ ਨਸ਼ੇ ਦੇ ਹੜ੍ਹ ਦੇ ਵਿੱਚ Punjab ਦੇ ਕਈ ਨੌਜਵਾਨ ਰੁੜਦੇ ਜਾ ਰਹੇ ਨੇ। ਪਰ ਇਸ ਸਭ ਦੇ ਵਿੱਚ Punjab ਪੁਲਿਸ ਦੇ ਵੱਲੋਂ ਇੱਕ ਅਜਿਹਾ ਵੱਡਾ ਉਪਰਾਲਾ ਕੀਤਾ ਗਿਆ ਏ ਜਿਸ ਦੀ ਹਰ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ। ਕਾਬਲੇ ਗੌਰ ਹੈ ਕਿ ਜਿਹੜੇ ਨੌਜਵਾਨ ਨਸ਼ੇ ਦੀ ਲਪੇਟ ਦੇ ਵਿੱਚ ਆ ਗਏ ਨੇ, ਉਹਨਾਂ ਨੂੰ ਇਹ ਪੁਲਿਸ ਮੁਲਾਜ਼ਮ ਨਸ਼ਾ ਛਡਾਊ ਸੈਂਟਰਾਂ ਦੇ ਵਿੱਚ ਭਰਤੀ ਕਰਵਾ ਕੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ।
ਚਾਰ ਪੰਜ ਸਾਲ ਤੋਂ ਕਰਦੇ ਪਏ ਜੀ ਇਹ ਚਿੱਟੇ ਦਾ ਜੀ, ਟੀਕੇ ਟੂਕੇ ਲਾਉਂਦੇ ਰਹੇ ਹਾਂ ਜੀ। ਆਪਣੇ Punjab ਪੁਲਿਸ ਵਾਲਿਆਂ ਨੂੰ ਜੀ ਅਸੀਂ ਐਸ ਐਚ ਓ ਸਾਹਿਬ ਜੀ ਉਹਨਾਂ ਨੂੰ ਇਨਫੋਰਮੇਸ਼ਨ ਕੀਤੀ, ਉਹਨਾਂ ਨੇ ਆ ਕੇ ਸਾਡੀ ਮਦਦ ਕੀਤੀ ਅਤੇ ਓ ਐਸ ਟੀ ਸੈਂਟਰ 'ਚ ਸਾਨੂੰ ਦਾਖਲ ਕਰਾ ਕੇ ਅਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਟਰੀਟਮੈਂਟ ਚੱਲ ਰਿਹਾ ਆ। ਅਸੀਂ ਦਵਾਈ ਖਾ ਰਹੇ ਹਾਂ। ਚਾਰ ਪੰਜ ਮਹੀਨੇ ਤੋਂ ਜਿਹੜਾ ਨਸ਼ਾ ਹੈਗਾ ਆ ਉਹ ਬਿਲਕੁਲ ਬੰਦ ਹੈਗਾ ਆ, ਦਵਾਈ ਖਾ ਰਹੇ ਹਾਂ। ਇਹਨਾਂ Punjab ਪੁਲਿਸ ਵਾਲਿਆਂ ਦੀ ਮਿਹਰਬਾਨੀ ਨਾਲ ਧੰਨਵਾਦ।
ਤੇ ਪਹਿਲੇ ਫੈ
ਫੈਮਿਲੀ ਵਾਲੇ ਪਹਿਲੇ ਤਾਂ ਇਹੀ ਗੱਲ ਹੈਗੀ ਸੀ, ਮਹਾਰਾਜ ਕਹਿੰਦੇ ਹੈਗਾ ਅਤੇ ਨਹੀਂ ਹੈ ਇੱਕੋ ਬਰਾਬਰ ਹੀ ਹੈ ਜੀ। ਚਲੋ ਹੁਣ ਇਹ ਹੈਗਾ ਕਿ ਸਾਡੀ ਮਦਦ ਕੀਤੀ ਹੈ Punjab ਪੁਲਿਸ ਨੇ ਅਤੇ ਸਾਡੇ ਘਰ ਦੇ ਵਿੱਚ ਵਧੀਆ ਸਰਕਲ ਹੋ ਗਿਆ ਸਾਰਾ ਜੀ, ਸਭ ਘਰ ਦੇ ਵਧੀਆ ਹੈਗੇ ਹੁਣ।
ਚਿੱਟਾ ਪੀਂਦੇ ਸੀ, ਟੀਕੇ ਲਾਉਂਦੇ ਸੀ, ਇੰਜੈਕਸ਼ਨ ਲਗਾਉਂਦੇ ਸੀ ਅਤੇ ਭੰਗ ਪੀ ਲਈ ਦੀ ਅਤੇ Punjab ਪੁਲਿਸ ਨਾਲ ਸਾਡਾ ਕਨੈਕਟ ਹੋਇਆ।
ਕਿੱਦਾਂ ਕੰਟੈਕਟ?
ਕਿ ਮਤਲਬ ਕਿਸੇ ਨੇ ਸਹੂਲਤ ਦਿੱਤੀ ਸਾਡੇ ਘਰ ਵਾਲਿਆਂ ਨੇ, ਕਿ ਦੁਖੀ ਹੋ ਰਹੇ ਹੋ ਗਏ ਸਾਡੇ ਤੋਂ, ਕਿ ਸਮਾਨ ਪੀਂਦੇ ਇੱਦਾਂ ਦਾ, ਅਤੇ ਉਹਨਾਂ ਨੇ Punjab ਪੁਲਿਸ ਨੂੰ ਕਨੋਟ ਕਨੈਕਟ ਕੀਤਾ ਅਤੇ Punjab ਪੁਲਿਸ ਨੇ ਸਾਨੂੰ ਨਵ ਚੇਤਨ ਹੋਸਪਿਟਲ ਦਵਾਈ ਚੱਲਣ ਦੀ ਸਾਡੀ, ਤਿੰਨ ਮਹੀਨੇ ਹੋ ਗਏ ਦਵਾਈ ਚੱਲਿਆ ਕਰਦੀ, ਅਤੇ Punjab ਪੁਲਿਸ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਦੋ ਨੰਬਰ। ਹਾਂ, ਨਸ਼ਾ ਬਿਲਕੁਲ ਬੰਦ ਹੈਗਾ ਭਾਈ, ਕਰਦੀ ਸਾਡੀ ਤਿੰਨ ਮਹੀਨੇ ਹੋ ਗਏ ਦਵਾਈ ਚੱਲਦੀ।
ਇਹ ਸਰ ਮੇਰਾ ਬ੍ਰਦਰ ਹੈ ਛੋਟਾ, ਤੇ ਨਸ਼ੇ ਦੇ ਕਾਰਨ ਇਹ ਡੇਲੀ ਮਤਲਬ ਘਰ 'ਚ ਡਿਸਪਿਊਟ, ਲੜਾਈ ਝਗੜਾ ਕਰਦਾ ਰਹਿੰਦਾ ਸੀ। ਤੇ ਲਾਸਟ ਦੋ ਮੰਥ ਐਸਐਚਓ ਸਾਹਿਬ ਆਪਣੀ ਡਿਵੀਜ਼ਨ ਨੰਬਰ ਦੋ ਦੇ ਸਾਡੀ ਵਾਰਡ 'ਚ ਇਹਨਾਂ ਨੇ ਵਿਜ਼ਿਟ ਕੀਤਾ ਤੇ ਇਹਨਾਂ ਨੇ ਨਸ਼ੇ ਬਾਰੇ ਕਿਹਾ ਸੀ ਅਗਰ ਕੋਈ ਕਰਦਾ ਤਾਂ ਸਾਡੇ ਨਾਲ ਕੰਟੈਕਟ ਕਰੋ। ਫਿਰ ਆਪਾਂ ਇਹਨਾਂ ਨਾਲ ਟਾਈ ਅਪ ਕੀਤਾ ਸੀ ਤੇ ਇਹਨਾਂ ਨੇ ਸਾਨੂੰ ਨਵਚੇਤਨ ਹਸਪੀਟਲ ਡੀਡੀ ਸੈਂਟਰ ਇਹਨੂੰ ਭੇਜਿਆ ਛੋਟੇ ਬ੍ਰਦਰ ਨੂੰ, ਤੇ ਇਹਨੂੰ ਹੋ ਗਏ ਦੋ ਤਿੰਨ ਮਹੀਨੇ ਹੋ ਗਏ ਦਵਾਈ ਖਾਂਦੇ, ਤੇ ਹੁਣ ਇਹ ਬਿਲਕੁਲ ਜਿਹੜਾ ਨਸ਼ਾ ਮੁਕਤ ਹੈਗਾ। ਤੇ ਮੈਂ ਤੇ ਮੇਰਾ ਪਰਿਵਾਰ ਪੂਰਾ ਖੁਸ਼ਹਾਲ ਆ ਇਹਨੂੰ ਵੇਖ ਕੇ ਵੀ ਚਲੋ ਹੁਣ ਆਪਣੀ ਇਹ ਵਧੀਆ ਜ਼ਿੰਦਗੀ ਜੀ ਰਿਹਾ। ਤੇ ਮੈਂ ਤੇ ਮੇਰੀ ਪੂਰੀ ਫੈਮਿਲੀ ਪਠਾਨਕੋਟ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੇ ਨਹੀਂ ਤਾਂ ਸਾਰੇ ਚਿੱਟਾ ਵਗੈਰਾ ਪੀਂਦਾ ਸੀ ਇਹ, ਤੇ ਆਪਾਂ ਬਹੁਤ ਜ਼ਿਆਦਾ ਦੁਖੀ ਸੀ, ਨਾ ਇਹ ਕੋਈ ਕੰਮ ਕਰਦਾ ਸੀ ਨਾ ਕੋਈ ਕਾਜ ਕਰਦਾ ਸੀ, ਤੇ ਬਸ ਇਹਦੇ ਵੱਲ ਹੀ ਦੇਖਦੇ ਰਹੀਦਾ ਸੀ ਵੀ ਇਹ ਕੀ ਕਰਨ ਡਿਆ, ਆਪਣੀ ਲਾਈਫ ਜਿਹੜੀ ਆ ਸਪੋਇਲ ਕਰਨ ਡਿਆ।
ਕਿਸ ਤਰੀਕੇ ਤੁਹਾਡੇ ਬ੍ਰਦਰ ਨੂੰ? ਤੇ ਹੁਣ ਕਿੰਨਾ ਟਾਈਮ?
ਬਿਲਕੁਲ ਕੰਮ ਕੁਮ ਕਰ ਰਿਹਾ ਆਪਣਾ ਤੇ ਨਸ਼ਾ ਵਗੈਰਾ ਤੋਂ ਕਾਫੀ ਦੂਰ ਹੈ। ਤੇ ਆਪਾਂ ਦੇ ਬਸ ਇਹੀ ਹੈ ਵੀ Punjab ਪੁਲਿਸ ਜਿਹੜੀ ਹੈ ਸਾਡੇ ਵਾਸਤੇ ਰੱਬ ਦਾ ਰੂਪ ਬਣੀ ਹੈ, ਵੀ ਜਿਨ੍ਹਾਂ ਨੇ ਸਾਡਾ ਜਿਹੜੇ ਬੱਚੇ ਦੀ ਲਾਈਫ ਜਿਹੜੀ ਹੈ ਸਿਕਿਉਰ ਕੀਤੀ ਹੈ। ਤੇ ਮੈਂ ਸਾਰਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਨਸ਼ਾ ਇੱਕ ਜ਼ਹਿਰ ਹੈਗਾ ਜਿਹੜਾ ਤੁਹਾਡੀ ਬਿਲਕੁਲ ਲਾਈਫ ਜਿਹੜੀ ਹੈ ਸਪੋਇਲ ਕਰ ਰਿਹਾ, ਤੇ ਪਲੀਜ਼ ਇਸ ਤੋਂ ਦੂਰ ਰਹੋ।
ਪਿਛਲੇ ਛੇ ਮਹੀਨਿਆਂ ਦੇ ਵਿੱਚ ਬਾਈ ਵੱਡੇ ਮਗਰਮੱਛ, ਮੈਂ ਵੱਡੇ ਮਗਰਮੱਛ ਇਸ ਕਰਕੇ ਵਰਡ ਯੂਜ਼ ਕਰ ਰਿਹਾ ਵੀ ਇਹ ਉਹ ਪੀਓ ਨੇ ਜਿਨ੍ਹਾਂ ਦੇ ਉੱਪਰ ਇੱਕ ਇੱਕ ਦੇ ਉੱਪਰ ਪੰਜ ਪੰਜ ਸੱਤ ਸੱਤ ਮੁਕੱਦਮੇ ਦਰਜ ਆ ਨਸ਼ੇ ਦੇ, ਔਰ ਮੁਕੱਦਮੇ ਵੀ ਕੁਇੰਟਲਾਂ ਦੇ ਹਿਸਾਬ ਨਾਲ ਦਰਜ ਆ। ਕਿਸੇ ਕੋਈ ਪੰਜ ਕਿਲੋ ਹੈਰੋਇਨ ਦਾ ਭਗੌੜਾ ਸੀ, ਕੋਈ ਦੋ ਟਰੱਕ ਭੁੱਕੀ ਦਾ ਹੀ ਫੜੇ ਸੀ ਉਹਦਾ ਭਗੌੜਾ ਸੀ, ਔਰ ਉੱਥੋਂ ਬੈਠ ਕੇ ਉਹਨੇ ਨਵੇਂ ਆਪਣੇ ਉਹਨਾਂ ਨੇ ਮੋਡੂਲ ਤਿਆਰ ਕਰਕੇ ਨਸ਼ੇ ਦੇ ਸਪਲਾਈ ਕਰ ਰਹੇ ਸੀਗੇ। ਬਾਈ ਅਸੀਂ ਬੰਦੇ ਫੜੇ, ਉਹਨਾਂ ਫੜਨ ਦੇ ਨਾਲ ਸਾਡੀ ਜਿਹੜੀ ਇਹ ਵਾਲੀ ਚੇਨ ਸੀਗੀ, ਜਿਹੜਾ ਸਾਡਾ ਰੂਟ ਸੀਗਾ ਪਠਾਨਕੋਟ ਵਾਲਾ, ਉਹ ਸਪਲਾਈ ਚੇਨ ਟੁੱਟ ਗਈ। ਮੈਂ ਬੜੀ ਖੁਸ਼ੀ ਨਾਲ ਦੱਸ ਰਿਹਾ ਵੀ ਉਹ ਸਪਲਾਈ ਚੇਨ ਤੋੜਨ ਦੇ ਵਿੱਚ ਇਹ ਬਾਈ ਬੰਦਿਆਂ ਦੀ ਅਰੈਸਟ ਦਾ ਬੜਾ ਵੱਡਾ ਰੋਲ ਆ। ਇਹ ਕਈ ਸਟੇਟਾਂ ਦੇ ਵਿੱਚ ਨਸ਼ਾ ਭੇਜਦੇ ਸੀਗੇ, ਉਹ ਬੰਦੇ ਅਰੈਸਟ ਕਰਨ ਦੇ ਨਾਲ ਸਪਲਾਈ ਚੇਨ ਜਿਹੜੀ ਆ Punjab ਸਟੇਟ ਨੂੰ ਵੀ ਆਉਂਦੀ, ਸਾਡਾ ਟਰਾਂਜ਼ਿਟ ਰੂਟ ਸੀਗਾ, ਸਾਡੇ ਜ਼ਿਆਦਾ ਸ- ਨਸ਼ਾ ਸਪਲਾਈ ਕਰ ਰਹੇ ਸੀਗੇ, ਉਹ ਖਤਮ ਕੀਤਾ। ਨੈਕਸਟ ਲੈਵਲ 'ਤੇ ਅਸੀਂ ਗਏ, ਮਤਲਬ ਕਿ ਗੌਰਮੈਂਟ ਦੀ ਜਿਹੜੀ ਮਨਸ਼ਾ ਇੰਟੈਂਸ਼ਨ ਸੀਗੀ ਉਹ ਇਹ ਨਹੀਂ ਸੀਗੀ ਵੀ ਹਾਂ ਵੀ ਅਸੀਂ ਜਿਹੜਾ ਨਸ਼ਾ ਫੜ ਕੇ ਵਾਹ ਵਾਹ ਲੈਣੀ ਆ। ਇੰਟੈਂਸ਼ਨ ਇਹ ਸੀ ਵੀ ਨਸ਼ਾ ਖਤਮ ਕਿੱਦਾਂ ਕਰਨਾ। ਇਹਨਾਂ ਬੰਦਿਆਂ ਦੇ ਨਾਲ ਜਿਹੜਾ ਆਪਣਾ ਉਹ ਤੋਂ ਅਗਲਾ ਚੈਪਟਰ ਇਨਵੈਸਟੀਗੇਸ਼ਨ ਦਾ ਸ਼ੁਰੂ ਕੀਤਾ ਵੀ ਇਹ ਅੱਗੇ ਇਹਨਾਂ ਦੇ ਜਿਹੜੇ ਗਾਹਕ ਕਿਹੜੇ ਹੈਗੇ ਆ, ਇਹਨਾਂ ਕੋਲ ਨਸ਼ਾ ਲੈਂਦੇ ਕੌਣ ਆ, ਔਰ ਬੱਚੇ ਯੰਗ ਏਜ ਦੇ ਬੱਚੇ, ਛੋਟੇ ਛੋਟੇ ਉਮਰਾਂ ਦੇ ਬੱਚੇ ਜਿਹੜੇ ਇਹਨਾਂ ਨੂੰ ਅਡਿਕਟ ਹੋ ਚੁੱਕੇ ਸੀ, ਅਸੀਂ ਉਹਨਾਂ ਤੱਕ ਪਹੁੰਚ ਕੀਤੀ, ਲਿਸਟਾਂ ਬਣੀਆਂ ਵੀ ਕਿੱਥੇ ਕਿੱਥੇ ਸੀ। ਉਹਨਾਂ ਕੋਲ ਰਿਕਵਰੀਜ਼ ਤਾਂ ਨਹੀਂ ਹੋਈਆਂ, ਬਟ ਉਹਨਾਂ ਨੇ ਸਾਡੇ ਸਾਹਮਣੇ ਕਬੂਲ ਕੀਤਾ ਵੀ ਅਸੀਂ ਐਡਿਕਸ਼ਨ ਹੋ ਗਈ ਹੈ ਸਾਨੂੰ, ਅਸੀਂ ਇਸ ਬਿਮਾਰੀ ਦਾ ਸ਼ਿਕਾਰ ਹੋ ਗਏ। ਐਜ਼ ਪਰ ਗੌਰਮੈਂਟ ਪਾਲਿਸੀ ਅਸੀਂ ਉਹਨਾਂ ਦੇ ਨਾਲ ਜਿਹੜਾ ਹੈਗਾ ਕਾਉਂਸਲਿੰਗ ਕੀਤੀ, ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ, ਉਹਨਾਂ ਦੇ ਪੇਰੈਂਟਸ ਨਾਲ ਕਾਉਂਸਲਿੰਗ ਕੀਤੀ ਔਰ ਅਸੀਂ ਉਹਨਾਂ ਨੂੰ ਪ੍ਰਿਪੇਅਰ ਕੀਤਾ। ਸਭ ਤੋਂ ਔਖਾ ਕੰਮ ਇਸ ਗੱਲ ਦਾ ਸੀ, ਇਹਦੇ ਵਿੱਚ ਸਾਡੇ ਅਫਸਰਾਂ ਨੇ ਬਹੁਤ ਅੱਛਾ ਕੰਮ ਕੀਤਾ ਬਈ ਜਦੋਂ ਤੁਸੀਂ ਕਿਸੇ ਨੂੰ ਨਸ਼ੇ ਵਾਲੇ ਨੂੰ ਕਹੋ ਵੀ ਤੂੰ ਨਸ਼ਾ ਕਰਦਾ ਆ, ਉਹ ਕਬੂਲ ਕਰਦਾ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ, ਉਹਨੂੰ ਇੱਕ ਸੋਸ਼ਲ ਸਟਿਗਮਾ ਹੁੰਦਾ ਵੀ ਉਹਨੂੰ ਲੱਗਦਾ ਵੀ ਮੈਂ ਬਦਨਾਮ ਹੋ ਜਾਊਂਗਾ। ਅਸੀਂ ਉਹਨੂੰ ਪੂਰੀ ਪ੍ਰਾਈਵੇਸੀ ਦਿੱਤੀ, ਡਾਕਟਰਸ ਨਾਲ ਅੱਡ ਗੱਲ ਕੀਤੀ, ਡਾਕਟਰਸ ਨੂੰ ਪ੍ਰਿਪੇਅਰ ਕੀਤਾ ਵੀ ਇਹਨਾਂ ਦੀ ਪ੍ਰਾਈਵੇਸੀ ਰਹਿਣੀ ਚਾਹੀਦੀ ਹੈ, ਬਟ ਅਸੀਂ ਇਹਨਾਂ ਦਾ ਇਲਾਜ ਜ਼ਰੂਰ ਕਰਾਉਣਾ। ਉਹਨਾਂ ਦੇ ਪੇਰੈਂਟਸ ਨੂੰ ਪ੍ਰਿਪੇਅਰ ਕੀਤਾ। ਤਿੰਨਾਂ ਨੂੰ ਪ੍ਰਿਪੇਅਰ ਕਰਨ ਤੋਂ ਬਾਅਦ ਅਸੀਂ ਉਹਨਾਂ ਦੀ ਡੀ ਐਡਿਕਸ਼ਨ ਕਰਵਾਈ। ਬੱਚੇ ਜਿਹੜੇ ਹੈਗੇ ਆ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਦੀ ਕੋਰਸ ਕਰਨ ਤੋਂ ਬਾਅਦ ਬਿਲਕੁਲ ਤੰਦਰੁਸਤ ਠੀਕ ਹੋ ਗਏ। ਉਹਨਾਂ ਨੇ ਨਵੀਂ ਆਪਣੀ ਜਿਹੜਾ ਆਪਣੀ ਜੀਵਨ ਸ਼ੁਰੂ ਕੀਤਾ ਔਰ ਇਸ ਕੁਰਸੀ 'ਤੇ ਬੈਠ ਕੇ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਨਾਲ ਇੱਕ ਬੜਾ ਹੀ ਜੋਬ ਸੈਟਿਸਫੈਕਸ਼ਨ ਦਾ ਵੀ ਅਹਿਸਾਸ ਹੋਇਆ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।